ਪਿੰਡ ਆਪਣਾ ਜੀ?
ਸਿੱਖ ਵਾਲਾ ਜੀ।
ਹਾਂ, ਕੀ ਗੱਲ ਬਣੀ ਸੀ ਬਾਈ?
ਇਹ ਗੱਲ ਜੀ, ਮੈਂ ਹਰਪਾਲ ਸਿੰਘ ਸੀ, ਠੇਕੇ ਤੇ 59,000 ਨੂੰ ਕਿੱਲਾ, 10 ਕਨਾਲਾਂ ਤੇ 4 ਮਰਲੇ।
ਕਿਹੜੀ ਜ਼ਮੀਨ ਹੈ ਜੀ ਉਹ?
ਇਹ ਆਹ ਜ਼ਮੀਨ ਹੈ ਜੀ ਜਿਹੜੀ ਇਹਨਾਂ ਨੇ ਵਾਹੀ ਹੈ ਜੀ।
ਅੱਛਾ, ਇੱਥੇ ਤੁਸੀਂ ਕਣਕ ਬੀਜ ਦਿੱਤੀ ਸੀ?
ਹਾਂ, ਕਣਕ ਬੀਜ ਦਿੱਤੀ ਸੀ ਜੀ। ਕਣਕ ਬੀਜਣ ਤੋਂ ਬਾਅਦ ਜੇ ਮੈਨੂੰ ਆਦਾ ਵੀ ਮੈਂ ਕਿਤੇ ਨੂੰ ਮੇਰੀ ਕਣਕ ਛੱਡ ਦੇ ਕਿ ਮੈਂ ਕਿਹਾ ਵੀ ਮੈਂ ਕਣਕ ਨਹੀਂ ਛੱਡਦਾ, ਮੈਂ ਬੀਜਤੀ, ਮੇਰੀ ਕੋਰ ਲੱਗਣ ਵਾਲੀ ਕਣਕ ਹੈ, ਮੈਂ ਨਹੀਂ ਛੱਡ ਰਿਹਾ। ਤੇ ਤੂੰ ਆਪਦਾ 3 ਮਹੀਨੇ ਰਹਿ ਗਏ, 3 ਮਹੀਨੇ ਤੋਂ ਬਾਅਦ ਆਪਦੀ ਜ਼ਮੀਨ ਸੰਭਾਲ ਲਈ। ਮੈਨੂੰ ਤੇਰੀ ਜ਼ਮੀਨ ਨਾਲ ਕੀ ਮਤਲਬ, ਤੂੰ ਨਾ ਦੀਗਾ ਨੂੰ ਮੇਰੇ ਤੋਂ, ਮੇਰੇ ਕੋਲ ਮੈਨੂੰ ਠੇਕੇ ਤੇ ਐ ਦੇ ਤਿਆਰ ਮੇਰੇ ਕੋਲ ਰਹੂਗੀ ਇਹ।
ਤੁਸੀਂ ਜਿਹੜਾ ਬੀਜਿਆ, ਜਿਹੜਾ ਵੀ ਸਪਰੇਅ ਸੁਪਰੇ, ਕਿੰਨਾ ਖਰਚਾ ਟੋਟਲ ਹੋ ਗਿਆ?
ਮੇਰਾ ਟੋਟਲ ਜੀ ਇੱਥੇ 20,000 ਰੁਪਏ ਖਰਚਾ ਹੋ ਗਿਆ।
ਤੇ ਕਿੰਨਾ ਠੇਕਾ ਤੁਸੀਂ ਹੁਣ ਤਾਈਂ ਦੇ ਦਿੱਤਾ ਸੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅਸੀਂ ਜੀ ਇਹਨੂੰ ਦੇਤਾ ਜੀ 37,612 ਰੁਪਏ ਇੱਕ ਦਿੱਤੇ ਆ ਜੀ, 10,000 ਰੁਪਏ ਇਹਦੇ ਖਾਤੇ 'ਚ ਜੀ, ਫਿਰ ਦੂਜੀ ਕਿਸ਼ਤ ਦਾ ਪਾਤਾ ਜੀ ਇਹਦੇ ਖਾਤੇ 'ਚ, ਦੂਜੀ ਕਿਸ਼ਤ ਦਾ।
ਦੂਜੀ ਕਿਸ਼ਤ ਜਿਹੜੀ ਉਹ ਐਡਵਾਂਸ ਸੀ ਇਹਨਾਂ ਕੋਲ?
ਨਹੀਂ ਜੀ, ਉਹ ਦੇਣੀ ਸੀ।
ਪੂਰਾ ਪੂਰਾ ਦੇਣਾ ਸੀ।
ਹਾਂ, ਬਾਕੀ ਇਹਦੇ ਪੈਸੇ ਰਹਿੰਦੇ ਸੀ, ਬਾਕੀ ਇਹਨੂੰ ਆਖਿਆ ਵੀ ਭਾਈ ਜਿਹੜੇ ਤੇਰੇ ਪੈਸੇ ਰਹਿੰਦੇ ਸਾਥੋਂ ਲੈ ਜਾ।
ਰਜਾਮੰਦਗੀ ਨਾਲ ਤੁਸੀਂ ਕਣਕ ਬੀਜੀ ਸੀ?
ਹਾਂ, ਰਜਾਮੰਦਗੀ ਨਾਲ ਜੀ, ਖੁਸ਼ੋ ਖੁਸ਼ੀ। 2 ਸਾਲ ਤੋਂ ਪਹਿਲਾਂ ਮੈਂ ਜ਼ਮੀਨ ਵਾਹੀ ਹੈ ਇਹਦੀ, ਇਹ ਤੀਜਾ ਸਾਲ ਮੇਰੇ ਕੋਲੇ ਹੈ।
ਅੱਛਾ, ਹੁਣ ਇਹ ਜਿਹੜੀ ਜ਼ਮੀਨ ਇਹਨੇ ਵਾਹੀ, ਇਹਨੇ ਤੁਹਾਨੂੰ ਦੱਸਿਆ ਵੀ ਮੈਂ ਵਾਹਣ ਲੱਗਿਆ ਜਾਂ ਗੱਲ?
ਨਾ, ਬਿਲਕੁਲ ਨਹੀਂ ਦੱਸਿਆ ਜੀ, ਇਹਨਾਂ ਨੇ ਚੋਰੀ ਨਾਲ ਸਾਥੋਂ ਜ਼ਮੀਨ ਵਾਹੀ ਹੈ ਜੀ। ਥਾਣੇ ਮੇਰੇ ਤੇ ਦਰਖਾਸਤ ਦਿੱਤੀ।
ਕੀ ਇਲਜ਼ਾਮ ਲਾ ਰਹੇ ਜੀ ਇਹ?
ਇਹ ਇਲਜ਼ਾਮ ਨਾਲ ਲਾਉਂਦੇ ਆ ਕਿ ਵੀ ਮੇਰੀ ਜ਼ਮੀਨ ਨੱਪਦਾ ਹੈ, ਝੂਠਾ ਇਲਜ਼ਾਮ। ਮੇਰੇ ਕੋਲ ਆਪਦੇ ਕੋਲ 30 ਕਿੱਲੇ ਪੈਲੀ ਦੇ ਆ ਜੀ। ਮੈਂ ਬੁੜਾ ਬੰਦਾ, ਮੈਨੂੰ ਲੋੜ ਕੀ ਹੈ ਇਸ ਟਾਈਮ ਨੱਪਣ ਦੀ? ਮੇਰੇ ਕੋਲ ਆਪਦੀ ਬਹੁਤ ਜ਼ਮੀਨ ਹੈ, ਪ੍ਰਮਾਤਮਾ ਨੇ ਮੈਨੂੰ ਬਹੁਤ ਕੁਝ ਦੇ ਛੱਡਿਆ ਹੈ। ਇਹੋ ਜੀ ਕੋਈ ਗੱਲ ਨਹੀਂ, ਇਹ ਤਾਂ ਝੂਠਾ ਦੋਸ਼ ਲਾਉਂਦੇ ਆ ਮੈਨੂੰ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਜੀ, ਸਾਨੂੰ ਮਤਲਬ ਪੈਸੇ ਮਿਲ ਜਾਣ ਜੀ, ਸਾਡਾ ਨੁਕਸਾਨ ਹੋਇਆ ਜਿਹੜਾ। ਸਾਨੂੰ 60 ਮਣ ਕਿੱਲੇ, 65 ਮਣ ਸਾਡੀ ਕਣਕ ਹੁੰਦੀ ਹੈ ਕਿੱਲੇ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਸਾਨੂੰ ਪੈਸੇ ਦੇ ਦੇਣ ਜੀ ਸਾਡੇ।
ਕੀ ਨਾਂ ਜੀ ਆਪਣਾ?
ਹਰਪਾਲ ਸਿੰਘ ਹੈ ਜੀ ਨਾਮ।
ਕਿਹੜੇ ਪਿੰਡ 'ਚ ਆਪਾਂ ਖੜੇ ਆ?
ਸਿੱਖ ਵਾਲਾ ਪਿੰਡ ਹੈ ਜੀ ਇਹ।
ਤੇ ਇੱਕ ਵਿਅਕਤੀ ਨੂੰ ਤੁਸੀਂ ਠੇਕੇ ਤੇ ਜ਼ਮੀਨ ਦਿੱਤੀ ਸੀ ਤੇ ਉਸ ਤੋਂ ਬਾਅਦ ਉਹਦੀ ਬੀਜੀ ਕਣਕ ਵਾਹ ਦਿੱਤੀ, ਕੀ ਰੌਲਾ ਪੈ ਗਿਆ?
ਉਹਨੂੰ ਮੈਂ ਕਿਹਾ ਸੀ ਮੈਂ ਤੈਨੂੰ ਫਸਲ ਅੱਧੇ ਤੱਕ ਹੀ ਦੇਣੀ ਆ, ਅੱਧੇ ਹੀ ਮਤਲਬ ਕਿ ਉਸ ਤੱਕ ਠੇਕੇ ਤੱਕ। ਉਦੋਂ ਮੁੜ ਕੇ ਮੈਂ ਕਣਕ ਆਪਦੀ ਕਰਨੀ ਆ, ਮਤਲਬ ਕਿ ਵਾਹੀ ਕਰਨੀ ਆ, ਕਿਉਂਕਿ ਮੇਰਾ ਖਾਲਾ ਢਾਤਾ ਸੀ ਇਹਨੇ। ਖਾਲਾ ਢਾਤਾ ਮੇਰਾ, ਮੈਂ ਇਹਨੂੰ ਕਿਹਾ ਵਾਹੀ ਆਪ ਕਰੂੰਗਾ, ਮੇਰੀ ਜ਼ਮੀਨ ਤੇ ਕਬਜ਼ਾ ਕਰਨ ਨੂੰ ਫਿਰਦਾ ਸੀ ਜੀ। ਕਬਜ਼ੇ ਆਉਣ ਕਰਕੇ ਮੈਨੂੰ ਵਿਸ਼ਵਾਸ ਸੀ ਪਹਿਲਾਂ ਇਹ ਤੇ ਦੇ ਛੱਡੀ ਜ਼ਮੀਨ ਇਹਨੂੰ ਮੈਂ।
ਤੁਹਾਨੂੰ ਡਰ ਸੀ ਵੀ ਕਬਜ਼ਾ
ਡਰ, ਪੂਰਾ ਡਰ ਸੀ ਜਨਾਬ। ਮੈਂ ਰਹਿਣਾ ਬਠਿੰਡੇ, ਮੈਂ ਰਹਿਣਾ ਬਠਿੰਡੇ ਤੇ ਮੈਨੂੰ ਪੂਰਾ ਡਰ ਸੀ ਆ। ਇੱਥੇ ਮੈਂ ਆ ਕੇ ਜਿਹਨੂੰ ਪਤਾ ਲੱਗਿਆ, ਮੈਂ ਕਿਹਾ ਮੇਰੀ ਜ਼ਮੀਨ 'ਚ ਤੂੰ ਕਣਕ ਕਿਉਂ ਬੀਜਤੀ? ਜਦੋਂ ਮੈਂ ਕਿਹਾ ਸੀ ਤੈਨੂੰ ਵੀ ਠੇਕਾ ਮੈਂ ਅੱਧੇ ਲਿਆ ਤੇ ਅੱਧੇ ਦੁਕਾਨ ਨਹੀਂ ਲੈਂਦਾ, ਧੱਕੇ ਨਾਲ ਕਣਕ ਬੀਜਤੀ ਮੇਰੇ 'ਚ।
ਉਹਦਾ ਕਹਿਣਾ ਵੀ ਅਸੀਂ ਕਿਹੜਾ ਠੇਕਾ, ਅਸੀਂ ਤਾਂ ਠੇਕਾ ਸੀ, ਉਹੀ ਗੱਲ ਕਰਨੀ ਸੀ।
ਹਾਂ।
ਉਹਦੀ ਜ਼ਮੀਨ ਵਾਹ ਤੀ, ਉਹਦਾ ਨੁਕਸਾਨ ਕਰਤਾ, ਉਹ ਭਰਪਾਈ ਕੌਣ ਕਰੇਗਾ?
ਹੈ ਜੀ।
ਜਿਹੜਾ ਉਸ ਦਾ
ਫਿਰ ਨੁਕਸਾਨ ਕਰਾਇਆ ਤੇ ਜੀ ਹੁਣ ਨਾ ਬੀਜਦਾ ਕਣਕ, ਅਸੀਂ ਕਿਹਾ ਨਹੀਂ ਸੀਗਾ ਕਣਕ ਬੀਜੋ, ਅਸੀਂ ਤਾਂ ਕਹਿੰਦੇ ਖਾਲੀ ਰੱਖਦੇ ਮੇਰੀ ਜ਼ਮੀਨ।
ਇੱਕ ਪਾਸੇ ਛੱਡ ਦਿਓ, ਜਿਹੜੇ ਪੈਸੇ ਦਿੱਤੇ ਸੀਗੇ ਉਹਨੂੰ ਤੁਹਾਨੂੰ?
ਪੈਸੇ ਅੱਧੇ ਦਿੱਤੇ ਸੀ, ਪੈਸੇ ਵੱਧ ਤਾਂ ਆਈ ਨਹੀਂ ਮੇਰੇ ਵੱਲ।
ਹਾਂ, ਜਿਹੜੇ ਪੈਸੇ ਜੋ ਵੀ ਆਏ ਹੋਏ ਆ।
ਨਹੀਂ ਵੱਧ ਆਈ ਮੇਰੇ, ਆਈ ਨਹੀਂ ਵੱਧ।
ਜਿੰਨੇ ਵੀ ਪੈਸੇ।
27,000 ਰੁਪਇਆ ਆਇਆ ਸੀ ਉਹਦਾ ਜੀ, ਉਹ ਅੱਧੇ ਆਏ ਸੀ ਬਸ।
ਤੁਸੀਂ ਵਾਪਸ ਕਰਦੇ ਹੋ?
ਹੈ ਜੀ?
ਉਹ ਵਾਪਸ ਕਰਦੇ ਹੋ?
ਉਹ ਤਾਂ ਪਹਿਲਾਂ ਵਾਲੀ ਫਸਲ ਦਾ ਸੀਗਾ ਜੀ, ਪਹਿਲੇ ਠੇਕੇ ਦਾ। ਪਹਿਲੇ ਠੇਕੇ ਦਾ ਹੁੰਦਾ ਨਹੀਂ, ਤੁਸੀਂ ਸਮਝੇ ਨਹੀਂ।
ਇਹ ਦੂਜੀ ਰਕਮ ਆ, ਦੂਜੀ ਫਸਲ ਰਕਮ ਲੈਣੀ ਹੁੰਦੀ ਹੈ। ਦੋ ਕਿਸ਼ਤਾਂ ਹੁੰਦੀਆਂ ਇਹਦੀਆਂ।
ਹੁਣ ਤੁਸੀਂ ਕੀ ਬਾਈ ਹੁਣ ਕੀ
ਉਹ ਤਾਂ ਪਹਿਲੇ ਠੇਕੇ ਦੀ ਅਸੀਂ ਨਹੀਂ, ਉਹ ਤਾਂ ਪੂਰੀ ਕਰਨੀ ਅੱਧੇ ਦੀਆਂ।
ਕੀ ਕਹਿਣਾ ਚਾਹੁੰਦੇ?
ਦੂਜੇ 'ਚ ਮੈਂ ਡੱਕਾ ਨਹੀਂ ਲਿਆ ਇਹਨਾਂ ਤੋਂ, ਕੋਈ ਚੀਜ਼ ਨਹੀਂ ਲਈ।
ਹੁਣ ਉਹਦੀ ਜਿਹੜੀ ਜ਼ਮੀਨ ਜਿਹੜਾ ਬਾਈ, ਹੁਣ ਤੁਸੀਂ ਕੋਈ ਦੇਣਾ ਉਹਨੂੰ ਕਿ
ਹੁਣ ਮੈਂ ਕੀ ਦੇਵਾਂ? ਮੈਂ ਖਾਕੀ ਨੰਗ ਹੋ ਗਈ ਐਦੋਂ ਕੋਲ ਕੇ ਮੇਰੇ ਕੋਲ ਕੁਛ ਨਹੀਂ ਗਈ।